ਫਰਜੀ ਟਰੈਵਲ ਏਜੰਟ ਦੀ ਠੱਗੀ ਦਾ ਸ਼ਿਕਾਰ ਹੋਇਆ ਪੰਜਾਬ ਦਾ ਇੱਕੀ ਸਾਲਾ ਪੁੱਤ।
ਪੈਸਿਆਂ ਕਰਕੇ ਪੈਸੇ ਲੈਣੇ ਸੀ ਇਹਨੂੰ ਬਾਹਰ ਘੱਲਣ ਵਾਸਤੇ, ਕਿਸੇ ਨੇ ਤਿੰਨ ਲੱਖ ਰੁਪਈਆ ਲਿਆ ਸੀ। ਉਹਨਾਂ ਦੇ ਘਰ ਵੀ ਜਾ ਕੇ ਆਂਦਾ ਵਾ, ਮੈਨੂੰ ਪੈਸੇ ਦੇ ਦੋ, ਨਹੀਂ ਤੇ ਮੈਂ ਦਵਾਈ ਖਾ ਕੇ ਮਰ ਜਾਣਾ ਵਾ।
ਧਾ*ਹਾਂ ਮਾਰ ਰੋ ਰਹੀ ਬਜ਼ੁਰਗ ਮਾਂ, ਨਹੀਂ ਦੇਖ ਹੁੰਦਾ ਹਾਲ।
ਇਹ ਬੇਟੇ ਨੇ ਅੱਜ ਤੋਂ ਤਿੰਨ ਸਾਲ ਪਹਿਲਾਂ ਕਿਸੇ ਕੋਲੋਂ ਵਿਆਜੀ ਪੈਸੇ ਲਏ ਸੀ ਬਾਹਰ ਜਾਣ ਵਾਸਤੇ, ਏਜੰਟ ਨੂੰ ਪੈਸੇ ਦਿੱਤੇ ਸੀ। ਮੰਝਾਂਵਾਲ ਦੀ ਲੜਕੀ ਹੈ। ਉਹਨੇ ਤਿੰਨ ਸਾਲ ਪਹਿਲਾਂ ਇਹਦੇ ਕੋਲ ਪੈਸੇ ਲੈ ਕੇ ਇਹ ਵੀ ਤੈਨੂੰ ਮੈਂ ਬਾਹਰ ਭੇਜ ਦਿੰਦੀ ਆ। ਉਹਨੇ ਇੱਕ ਵਾਰ ਇਹਨੂੰ ਦਿੱਲੀ ਭੇਜਿਆ ਕਿ ਤੇਰੀ ਉੱਥੋਂ ਟਿਕਟ ਬਣ ਗਈ ਆ, ਦਿੱਲੀ ਚੱਲ ਜਾ। ਗੱਡੀ ਕਰਾ ਕੇ ਦਿੱਲੀ ਰਾਤ ਰਿਸ਼ਤੇਦਾਰਾਂ ਭੈਣ ਭਰਾਵਾਂ ਨੂੰ ਲੈ ਕੇ ਗਏ, ਦਿੱਲੀਓਂ ਫੇਰ ਮੋੜ ਦਿੱਤਾ, ਤੇਰੀ ਟਿਕਟ ਕੈਂਸਲ ਹੋ ਗਈ, ਹੋਰ ਪੰਜਾਂ ਸੱਤਾਂ ਦਿਨਾਂ ਨੂੰ ਘੱਲਾਂਗੇ।
ਵਿਦੇਸ਼ ਭੇਜਣ ਦੇ ਨਾਮ ਤੇ ਵੱਜੀ ਠੱਗੀ, ਨੌਜਵਾਨ ਨੇ ਚੁੱਕਿਆ ਖੌਫਨਾਕ ਕਦਮ।
ਮਾਤਾ ਇਹਦੀ ਘਰਾਂ ਦੇ ਵਿੱਚ ਕੰਮ ਕਰਕੇ ਕਰਜ਼ਾ ਲਾਹੁਣ ਡਈ ਆ, ਡੈਡੀ ਇਹਦਾ ਵੀ ਕੰਮ ਕਰ ਰਿਹਾ ਵਾ ਤੇ ਕਰਜ਼ਾ ਲਾਹ ਰਹੇ ਨੇ ਆਪਣਾ, ਤੇ ਤੁਸੀਂ ਇਹਨਾਂ ਦੇ ਪੈਸੇ ਦੇ ਦਿਓ। ਤੇ ਉਹਨਾਂ ਨੇ ਇਹਨਾਂ ਨੂੰ ਕੋਈ ਨਿਆਂ ਨਹੀਂ ਦਿੱਤਾ। ਹੁਣ ਥੋੜ੍ਹੇ ਦਿਨ ਹੋ ਗਏ, ਹਫ਼ਤਾ ਕੁ ਪਹਿਲਾਂ ਇਹਨਾਂ ਦੇ ਘਰ ਗਏ, ਉਹਨਾਂ ਨੇ ਇਹਨਾਂ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਤੇ ਮੁੰਡੇ ਨੇ ਦੁਖੀ ਹੋਏ ਨੇ ਜਿਹੜਾ ਵਾ ਅੱਜ ਸਵੇਰੇ ਇਸ ਵਕਤ ਹੀ ਫਾਹਾ ਲੈ ਕੇ ਆਪਣੀ ਜਿਹੜੀ ਜਾਨ ਦੇ ਦਿੱਤੀ।
ਫਰਜ਼ੀ ਟਰੈਵਲ ਏਜੰਟ ਨੇ ਬਾਹਰ ਭੇਜਣ ਦੇ ਨਾਮ ਤੇ ਦੋ ਸਾਲ ਲਾਏ ਲਾਰੇ।
ਤੋਂ ਲਾਰੇ ਕੁੜੀ ਲਾਈ ਗਈ ਆ, ਤੈਨੂੰ ਅੱਜ ਬਾਹਰ ਭੇਜ ਦਿੰਦੀ ਆ, ਕੱਲ੍ਹ ਭੇਜ ਦਿੰਦੀ ਆ। ਇਹਨਾਂ ਜਿਹੜਾ ਆਪਣਾ ਘਰ ਗਹਿਣੇ ਪਾ ਕੇ ਉਹਨੂੰ ਪੈਸੇ ਦਿੱਤੇ ਸੀ, ਪਰ ਉਹ ਲੜਕੀ ਨੇ ਇਹਨੂੰ ਬਾਹਰ ਨਹੀਂ ਭੇਜਿਆ।
ਗਰੀਬ ਪਰਿਵਾਰ ਨੇ ਘਰ ਗਹਿਣੇ ਪਾ ਕੇ ਏਜੰਟ ਨੂੰ ਦਿੱਤੇ ਸੀ ਤਿੰਨ ਲੱਖ ਰੁਪਏ।
ਕਿਸੇ ਨੇ ਪੈਸੇ ਲਏ ਸੀ ਸਾਡੇ ਕੋਲ ਵੰਝਾਂ ਦੇ ਨੇ ਢਾਈ ਲੱਖ, ਤਿੰਨ ਲੱਖ ਰੁਪਈਆ, ਤੇ ਉਹ ਪੈਸਿਆਂ ਦੇ ਚੱਕਰ ਦੇ ਵਿੱਚ ਹੀ ਅਸੀਂ ਜਾਂਦੇ ਰਹੇ ਤੇ ਉਹ ਵਿਆਜੀ ਨੇ ਅਸੀਂ ਪੈਸੇ ਲਏ ਸੀ ਚੁੱਕ ਕੇ, ਤੇ ਉਹਨੂੰ ਟੈਨਸ਼ਨ ਸੀਗੀ ਵੀ ਮੈਂ ਵਿਆਜ ਦੇਣ ਡਿਆ, ਮੇਰਾ ਪਿਓ ਵੀ ਵਿਆਜ ਦੇਣ ਡਿਆ ਤੇ ਅਸੀਂ ਘਰ ਕੁਛ ਨਹੀਂ ਬਣਾਉਣ ਡੇ।
ਰਾਜਿਆ ਵੇ ਪੁੱਤਾ, ਵੇ ਅੱਗ ਲੱਗ ਜੇ ਪੈਸਿਆਂ ਨੂੰ, ਤੂੰ ਕਿਉਂ ਆਪਣੀ ਜਾਨ ਗਵਾ ਲਈ? ਰਾਜਿਆ, ਸਾਨੂੰ ਪੈਸੇ ਨਹੀਂ ਚਾਹੀਦੇ, ਤੂੰ ਜਾਨ ਨਾ ਗਵਾਉਂਦੋ ਮੂਰਖਾਂ ਵੇ ਪੁੱਤਾ।
ਤੇ ਇਹ ਕਿਤੇ ਕੱਲ੍ਹ ਖਣੀ ਕੇ ਪਰਸੋਂ ਗਿਆ ਤੇ ਉਹਦੇ ਨਾਲ ਵੱਧ ਘੱਟ ਬੋਲੇ ਨੇਗੇ ਤੇ ਉਹਨੇ ਮਨ ਤੇ ਰੱਖੀ ਗੱਲ ਤੇ ਕਿਤੇ ਇਸੇ ਚੱਕਰ 'ਚ ਹੀ।
ਮ੍ਰਿਤਕ ਦੇ ਪਰਿਵਾਰ ਨੇ ਪੁਲਿਸ ਤੋਂ ਕੀਤੀ ਇਨਸਾਫ ਦੀ ਮੰਗ।
ਹਸਪੀਟਲ ਤੋਂ ਸਾਡੇ ਕੋਲ ਲੈਟਰ ਆਈ ਹੈ ਤੇ ਮੇਰਾ ਆਈਓ ਤਫਤੀਸ਼ੀ ਕਰਨੈਲ ਸਿੰਘ ਏਐਸਆਈ ਗਿਆ ਮੌਕੇ ਤੇ। ਉਹ ਪਰਿਵਾਰ ਮੁਤਾਬਕ ਜਾਂ ਅ, ਡਾਕਟਰਾਂ ਦੀ ਰਿਪੋਰਟ ਮੁਤਾਬਕ ਜੋ ਬਣਦੀ ਕਾਰਵਾਈ ਕੀਤੀ।
ਸਤਿ ਸ਼੍ਰੀ ਅਕਾਲ, ਮੈਂ ਮੰਨਤ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media.
ਇੱਕ ਪਾਸੇ ਜਿੱਥੇ ਪੰਜਾਬ ਦੀ ਨੌਜਵਾਨ ਪੀੜ੍ਹੀ ਵਿਦੇਸ਼ਾਂ 'ਚ ਰੋਜੀ ਰੋਟੀ ਕਮਾਉਣ ਅਤੇ ਸੁਨਹਿਰੇ ਭਵਿੱਖ ਬਚਾਉਣ ਲਈ ਭੱਜਦੀ ਜਾ ਰਹੀ ਹੈ, ਉੱਥੇ ਹੀ ਪੰਜਾਬ ਅੰਦਰ ਬੈਠੇ ਫਰਜ਼ੀ ਟਰੈਵਲ ਏਜੰਟ ਇਹਨਾਂ ਨੌਜਵਾਨਾਂ ਨੂੰ ਫਸਾ ਕੇ ਇਹਨਾਂ ਕੋਲੋਂ ਲੱਖਾਂ ਰੁਪਏ ਦੀ ਠੱਗੀ ਕਰ ਰਹੇ ਨੇ। ਮਾਮਲਾ ਦਾ ਹੈ, ਜਿੱਥੇ ਦੇ ਇੱਕੀ ਸਾਲਾ ਨੌਜਵਾਨ ਰਾਜਨ ਸਿੰਘ ਦੇ ਵਿਦੇਸ਼ ਜਾਣ ਲਈ ਘਰ ਗਹਿਣੇ ਪਾ ਕੇ ਤਿੰਨ ਲੱਖ ਰੁਪਏ ਇਕੱਠੇ ਕਰਕੇ ਇੱਕ ਏਜੰਟ ਨੂੰ ਦਿੱਤੇ ਸੀ, ਪਰ ਦੋ ਸਾਲ ਬੀਤ ਜਾਣ ਦੇ ਬਾਅਦ ਵੀ ਕੁਝ ਹੱਥ ਨਾ ਲੱਗਣ ਤੇ ਪਰੇਸ਼ਾਨ ਹੋ ਕੇ ਉਸਨੇ ਆਤਮ ਹੱਤਿਆ ਕਰ ਲਈ।
ਅਜਨਾਲਾ,
ਇਸ ਮੌਕੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ ਪੁੱਤਰ ਨੇ ਵਿਦੇਸ਼ ਜਾਣ ਲਈ ਘਰ ਗਹਿਣੇ ਪਾ ਕੇ ਤਿੰਨ ਲੱਖ ਰੁਪਏ ਦਾ ਕਰਜ਼ਾ ਲਿਆ ਸੀ, ਪਰ ਫਰਜ਼ੀ ਏਜੰਟ ਵੱਲੋਂ ਦੋ ਸਾਲ ਤੱਕ ਲਾਰਾ ਲੱਪਾ ਲਗਾ ਕੇ ਉਸ ਦਾ ਵਿਦੇਸ਼ ਭੇਜਣ ਦਾ ਕੋਈ ਹੀਲਾ ਨਹੀਂ ਕੀਤਾ ਤੇ ਪੈਸੇ ਮੰਗਣ ਤੇ ਉਹ ਨਾ ਨੁੱਕਰ ਕਰਦੇ ਰਹੇ। ਉਹਨਾਂ ਨੇ ਦੱਸਿਆ ਕਿ ਉਹ ਤਿੰਨ ਲੱਖ ਰੁਪਏ ਘਰ ਗਹਿਣੇ ਪਾ ਕੇ ਲੈ ਕੇ ਆਏ ਸੀ, ਜਿਸ ਦਾ ਵਿਆਜ ਹੁਣ ਤੱਕ ਚੁਕਾ ਰਹੇ ਨੇ। ਉਹਨਾਂ ਨੇ ਦੱਸਿਆ ਕਿ ਬੀਤੀ ਦਿਨੀ ਉਹ ਫਰਜ਼ੀ ਏਜੰਟ ਦੇ ਪਰਿਵਾਰ ਕੋਲੋਂ ਪੈਸੇ ਮੰਗਣ ਗਏ, ਪਰ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ, ਜਿਸ ਤੋਂ ਦੁਖੀ ਹੋ ਕੇ ਰਾਜਨ ਨੇ ਆਤਮ ਹੱਤਿਆ ਕਰ ਲਈ। ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਦੋਸ਼ੀ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਇਸ ਸੰਬੰਧੀ ਪੁਲਿਸ ਥਾਣਾ ਦੇ ਮੁਖੀ ਮੁਖਤਾਰ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਲਾਸ਼ ਨੂੰ ਸਿਵਲ ਹਸਪਤਾਲ ਵਿੱਚ ਰੱਖ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਅਜਨਾਲਾ।
ਜੋ ਵੀ ਮਾਮਲਾ ਸਾਹਮਣੇ ਆਵੇਗਾ, ਉਸ ਦੇ ਆਧਾਰ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਦਾ ਸੀ, ਕੀ ਗੱਲਬਾਤ ਹੋਈ?
ਮਨਜੀਤ ਕੌਰ ਮੇਰਾ ਪੁੱਤ ਸੀ।
ਕੀ ਗੱਲ ਹੋਈ ਹੈ?
ਕੋਈ ਗੱਲ ਨਹੀਂ ਹੋਈ, ਕੁਛ ਨਹੀਂ ਹੋਇਆ, ਕੋਈ ਦਿਲ ਦੀ ਗੱਲ ਨਹੀਂ ਦੱਸੀ, ਕੋਈ ਦਿਲ ਦੀ ਆਪਣੇ ਦੀ ਗੱਲ ਨਾ ਦੱਸੀ ਮੈਨੂੰ, ਕੋਈ ਦਿਲ ਦੀ ਗੱਲ ਦੱਸ ਦਿੰਦਾ।
ਪਤਾ ਲੱਗਾ ਕਿਹਦੇ ਕਰਕੇ ਲਿਆ ਜੀ, ਕੀ ਕਰਨ?
ਆਪਣੇ ਦਿਲ ਦੀਆਂ ਪੈਸਿਆਂ ਕਰਕੇ ਪੈਸੇ ਲੈਣੇ ਸੀ ਇਹਨੂੰ ਬਾਹਰ ਘੱਲਣ ਵਾਸਤੇ। ਕਿਸੇ ਨੇ ਤਿੰਨ ਲੱਖ ਰੁਪਈਆ ਲਿਆ ਸੀ। ਉਹਨਾਂ ਦੇ ਘਰ ਵੀ ਜਾ ਕੇ ਆਂਦਾ ਵਾ, ਮੈਨੂੰ ਪੈਸੇ ਦੇ ਦੋ, ਨਹੀਂ ਤਾਂ ਮੈਂ ਦਵਾਈ ਖਾ ਕੇ ਮਰ ਜਾਣਾ ਵਾ। ਹਾਂ, ਹੁਣ ਮੰਗੇ ਹੋਈ ਉਹਨੇ ਆਪਣੇ ਦਿਲ 'ਚ ਬਾਲੀਆਂ, ਸਾਨੂੰ ਪੈਸੇ ਨਹੀਂ ਦਿੰਦੇ, ਸਾਨੂੰ ਸਾਡਾ ਪੁੱਤ ਨਹੀਂ ਲੱਭਣਾ।
ਹੁਣ ਕੀ ਮੰਗ ਕਰਦੇ ਜੀ?
ਮੇਰਾ ਨਾਂ ਰਾਜੂ ਭੱਟੀ ਹੈ, ਪਿੰਡ ਮੇਰਾ ਅਮਰਪੁਰਾ। ਇਹ ਮੇਰੇ ਰਿਸ਼ਤੇਦਾਰ ਆ, ਸਾਲੇ ਦਾ ਬੇਟਾ ਮੇਰੇ ਦਾ। ਇਹ ਬੇਟੇ ਨੇ ਅੱਜ ਤੋਂ ਤਿੰਨ ਸਾਲ ਪਹਿਲਾਂ ਕਿਸੇ ਕੋਲੋਂ ਵਿਆਜੀ ਪੈਸੇ ਲਏ ਸੀ ਬਾਹਰ ਜਾਣ ਵਾਸਤੇ, ਏਜੰਟ ਨੂੰ ਪੈਸੇ ਦਿੱਤੇ ਸੀ। ਮੰਝਾਂਵਾਲ ਦੀ ਲੜਕੀ ਹੈ। ਉਹਨੇ ਤਿੰਨ ਸਾਲ ਪਹਿਲਾਂ ਇਹਦੇ ਕੋਲ ਪੈਸੇ ਲੈ ਕੇ ਇਹ ਵੀ ਤੈਨੂੰ ਮੈਂ ਬਾਹਰ ਭੇਜ ਦਿੰਦੀ ਆ। ਉਹਨੇ ਇੱਕ ਵਾਰ ਇਹਨੂੰ ਦਿੱਲੀ ਭੇਜਿਆ ਕਿ ਤੇਰੀ ਉੱਥੋਂ ਟਿਕਟ ਬਣ ਗਈ ਆ, ਦਿੱਲੀ ਚਲ ਜਾ। ਗੱਡੀ ਕਰਾ ਕੇ ਦਿੱਲੀ ਰਾਤ ਰਿਸ਼ਤੇਦਾਰਾਂ ਭੈਣ ਭਰਾਵਾਂ ਨੂੰ ਲੈ ਕੇ ਗਏ। ਦਿੱਲੀਓਂ ਫੇਰ ਮੋੜ ਦਿੱਤਾ, ਤੇਰੀ ਟਿਕਟ ਕੈਂਸਲ ਹੋ ਗਈ, ਹੋਰ ਪੰਜਾਂ ਸੱਤਾਂ ਦਿਨਾਂ ਨੂੰ ਘੱਲਾਂਗੇ। ਫਿਰ ਉਸ ਤੋਂ ਬਾਅਦ ਚੋਂ ਲਾਰੇ ਕੁੜੀ ਲਾਈ ਗਈ ਆ, ਮੰਝਾਂਵਾਲ ਦੀ ਲੜਕੀ ਆ, ਤੈਨੂੰ ਅੱਜ ਬਾਹਰ ਭੇਜ ਦਿੰਦੀ ਆ, ਕੱਲ੍ਹ ਭੇਜ ਦਿੰਦੀ ਆ। ਇਹਨਾਂ ਜਿਹੜਾ ਆਪਣਾ ਘਰ ਗਹਿਣੇ ਪਾ ਕੇ ਉਹਨੂੰ ਪੈਸੇ ਦਿੱਤੇ ਸੀ, ਪਰ ਉਹ ਲੜਕੀ ਨੇ ਇਹਨੂੰ ਬਾਹਰ ਨਹੀਂ ਭੇਜਿਆ।
ਕਾਫੀ ਵਾਰ ਅਸੀਂ ਗਏ ਹਾਂ ਉਹਨਾਂ ਦੇ ਘਰ ਵਿੱਚ ਵੀ ਇਹਨਾਂ ਦੇ ਵਿਚਾਰਿਆਂ ਦੇ ਪੈਸੇ ਦੇ ਦਿਓ, ਮਾਤਾ ਇਹਦੀ ਘਰਾਂ ਦੇ ਵਿੱਚ ਕੰਮ ਕਰਕੇ ਕਰਜ਼ਾ ਲਾਹੁਣ ਡਈ ਆ, ਡੈਡੀ ਇਹਦਾ ਵੀ ਕੰਮ ਕਰ ਰਿਹਾ ਵਾ ਤੇ ਕਰਜ਼ਾ ਲਾਹ ਰਹੇ ਨੇ ਆਪਣਾ, ਤੇ ਤੁਸੀਂ ਇਹਨਾਂ ਦੇ ਪੈਸੇ ਦੇ ਦਿਓ। ਤੇ ਉਹਨਾਂ ਨੇ ਇਹਨਾਂ ਨੂੰ ਕੋਈ ਨਿਆਂ ਨਹੀਂ ਦਿੱਤਾ। ਹੁਣ ਥੋੜ੍ਹੇ ਦਿਨ ਹੋ ਗਏ, ਹਫ਼ਤਾ ਕੁ ਪਹਿਲਾਂ ਇਹਨਾਂ ਦੇ ਘਰ ਗਏ, ਉਹਨਾਂ ਨੇ ਇਹਨਾਂ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਤੇ ਮੁੰਡੇ ਨੇ ਦੁਖੀ ਹੋਏ ਨੇ ਜਿਹੜਾ ਵਾ ਅੱਜ ਸਵੇਰੇ ਇਸ ਵਕਤ ਹੀ ਫਾਹਾ ਲੈ ਕੇ ਆਪਣੀ ਜਿਹੜੀ ਜਾਨ ਦੇ ਦਿੱਤੀ ਹੈ। ਇਸੇ ਗੱਲ ਕਰਕੇ ਕਿ ਮੇਰੇ ਪੈਸੇ ਵੀ ਮਰ ਗਏ, ਮੈਨੂੰ ਬਾਹਰ ਵੀ ਨਹੀਂ ਭੇਜਿਆ ਤੇ ਪੈਸੇ ਲੈ ਕੇ ਲੜਕੀ ਆਪ ਬਾਹਰ ਚਲੀ ਗਈ ਹੈ।
ਕਿੰਨੇ ਪੈਸੇ ਸੀ ਤੇ ਏਜੰਟ ਕਿੱਥੇ ਹੁਣ?
ਇਹ ਤਿੰਨ ਲੱਖ ਰੁਪਈਆ ਸੀ ਜੇ।
ਏਜੰਟ ਕਿੱਥੇ ਹੁਣ?
ਉਹ ਕੁੜੀ ਆਪ ਉਹਨਾਂ ਆਪਣੀ ਘੱਲ ਦਿੱਤੀ ਇਹਨਾਂ ਦੇ ਪੈਸਿਆਂ ਤੇ, ਤੇ ਉਹ ਮਾਂ ਪਿਓ ਜਿਹੜਾ ਅੱਗੋਂ ਗਾੜੀ ਉਹਦਾ ਭਰਾ ਵਾ, ਇੱਕ ਭੈਣ ਆ, ਮਾਂ ਵਾ, ਪਿਓ, ਉਹ ਧਮਕੀਆਂ ਦਿੰਦੇ ਵੀ ਤੁਸੀਂ ਜੋ ਕਰਨਾ ਕਰ ਲਓ। ਕਿ ਸਾਨੂੰ ਇਨਸਾਫ ਚਾਹੀਦਾ ਵਾ। ਜਵਾਨ ਪੁੱਤ ਸੀ ਇੱਕੀ ਬਾਈ ਸਾਲ ਦਾ ਤੇ ਉਹਨੇ ਆਪਣੀ ਜਿਹੜੀ ਆਤਮ ਹੱਤਿਆ ਕਰ ਲਈ, ਘਰ ਬਰਬਾਦ ਹੋ ਗਿਆ ਵਾ। ਅਸੀਂ ਚਾਹੁੰਦੇ ਕਿ
ਮੇਰਾ ਨਾਂ ਲੱਭਾ ਸਿੰਘ ਜੀ, ਪਿੰਡ
ਬੇਟੇ ਦਾ ਕੀ ਨਾਂ ਜੀ?
ਅਸੀਂ ਤਾਂ ਕਿਤੇ ਮਰ ਗਏ ਨਾ
ਅਜਨਾਲਾ ਜੀ।
ਬੇਟੇ ਦਾ ਕੀ ਨਾਂ?
ਜੀਏ।
ਬੇਟੇ ਦਾ ਨਾਂ ਰਾ- ਰਾਜਨ ਸਿੰਘ।
ਕੀ ਗੱਲ ਹੋਈ ਸਾਰੀ?
ਗੱਲ ਇਹ ਕਿ ਕਿਸੇ ਨੇ ਪੈਸੇ ਲਏ ਸੀ ਸਾਡੇ ਕੋਲ ਵੰਝਾਂ ਦੇ ਨੇ ਢਾਈ ਲੱਖ, ਤਿੰਨ ਲੱਖ ਰੁਪਈਆ, ਤੇ ਉਹ ਪੈਸਿਆਂ ਦੇ ਚੱਕਰ ਦੇ ਵਿੱਚ ਹੀ ਅਸੀਂ ਜਾਂਦੇ ਰਹੇ ਤੇ ਉਹ ਵਿਆਜੀ ਨੇ ਅਸੀਂ ਪੈਸੇ ਲਏ ਸੀ ਚੁੱਕ ਕੇ, ਤੇ ਉਹਨੂੰ ਟੈਨਸ਼ਨ ਸੀਗੀ ਵੀ ਮੈਂ ਵਿਆਜ ਦੇਣ ਡਿਆ, ਮੇਰਾ ਪਿਓ ਵੀ ਵਿਆਜ ਦੇਣ ਡਿਆ ਤੇ ਅਸੀਂ ਘਰ ਕੁਛ ਨਹੀਂ ਬਣਾਉਣ ਡੇ।
ਮੇਰਾ ਜਿਆ ਵੇ ਪੁੱਤਾ, ਵੇ ਅੱਗ ਲੱਗ ਜੇ ਪੈਸਿਆਂ ਨੂੰ, ਤੂੰ ਕਿਉਂ ਆਪਣੀ ਜਾਨ ਗਵਾ ਲਈ? ਰਾਜਿਆ, ਸਾਨੂੰ ਪੈਸੇ ਨਹੀਂ ਚਾਹੀਦੇ, ਤੂੰ ਜਾਨ ਨਾ ਗਵਾਉਂਦੋ ਮੂਰਖਾ ਵੇ ਪੁੱਤਾ।
ਤੇ ਇਹ ਕਿਤੇ ਕੱਲ੍ਹ ਖਣੀ ਕੇ ਪਰਸੋਂ ਗਿਆ ਤੇ ਉਹਦੇ ਨਾਲ ਵੱਧ ਘੱਟ ਬੋਲੇ ਨੇਗੇ ਤੇ ਉਹਨੇ ਮਨ ਤੇ ਰੱਖੀ ਗੱਲ ਤੇ ਕਿਤੇ ਇਸੇ ਚੱਕਰ 'ਚ ਹੀ
ਉਹ ਤੋਂ ਤੇ ਇਹਨੇ ਮਨ ਤੇ ਬੋਝ
ਕਿੰਨੇ ਪੈਸੇ ਸੀ ਤੇ ਕਾਹਦੇ ਲਈ ਲਏ?
ਕਾ ਪੈਸੇ ਲਏ ਸੀ ਉਹਨੇ ਕੁੜੀ ਨੇ ਕਿ ਮੈਂ ਬਾਹਰ ਭੇਜਣ ਵਾਸਤੇ
ਪਾਇਆ ਸੀ।
ਕਿੰਨੇ ਪੈਸੇ?
ਤਿੰਨ ਲੱਖ ਰੁਪਈਆ।
ਤਿੰਨ ਲੱਖ ਰੁਪਈਆ ਲਿਆ, ਥਾਂ ਵੇਚ ਕੇ ਥਾਂ ਦਿੱਤਾ, ਉਹ
ਕਿੱਦਾਂ ਮੌਤ ਹੋਈ ਉਹਨਾਂ?
ਮੌਤ ਉਹਨੇ ਘਰੇ ਕਿਤੇ ਫਾਹਾ ਲੈ ਲਿਆ ਜੀ ਸਵੇਰੇ ਟਾਈਮ।
ਪੈਸੇ ਦਿੱਤੇ, ਥਾਂ ਵੇਚ ਕੇ ਹੀ
ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਦੱਸਿਓ ਭਾਈ।
ਪੈਸੇ ਦਿੱਤੇ,
ਹਾਂਜੀ ਹਾਂਜੀ, ਇਨਸਾ- ਇਨਸਾਫ ਹੋਣਾ ਚਾਹੀਦਾ,
ਕਾਰਵਾਈ ਕੀ ਮੰਗੇ, ਕਾਰਵਾਈ ਕੀਤੀ ਜਾਏ ਉਹਨਾਂ ਤੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਸਾਡਾ ਪੁੱਤ ਚਲੇ ਗਿਆ।
ਕਾਰਵਾਈ ਹੋਣੀ ਚਾਹੀਦੀ।
ਤੁਹਾਡੇ ਕੋਲ ਕੰਪਲੇਂਟ ਆਈ ਹੋਣੀ, ਇੱਕ ਬੱਚੇ- ਮੁੰਡੇ ਨੇ ਸੁਸਾਈਡ ਕੀਤੀ ਗਈ ਆ।
ਆ ਇਹ ਨਾ ਹਸਪੀਟਲ ਤੋਂ ਸਾਡੇ ਕੋਲ ਲੈਟਰ ਆਈ ਹੈ ਤੇ ਮੇਰਾ ਆਈਓ ਤਫਤੀਸ਼ੀ ਕਰਨੈਲ ਸਿੰਘ ਏਐਸਆਈ ਗਿਆ ਮੌਕੇ ਤੇ, ਉਹ ਪਰਿਵਾਰ ਮੁਤਾਬਕ ਜਾਂ ਅ, ਡਾਕਟਰਾਂ ਦੀ ਰਿਪੋਰਟ ਮੁਤਾਬਕ ਜੋ ਬਣਦੀ ਕਾਰਵਾਈ ਕੀਤੀ ਜਾ ਰਹੀ
ਕੀ ਕਹਦੇ ਕਿ ਸੁਸਾਈਡ ਕੀਤਾ ਵਾ ਕੋਈ ਗੱਲ ਚੋਂ?
ਹੈ। ਇਹ ਮੌਕੇ ਤੇ ਪਤਾ ਲੱਗੇਗਾ ਜੀ, ਸਾਡਾ ਪੁਲਿਸ ਅਫਸਰ ਗਿਆ ਮੌਕੇ ਤੇ, ਤੇ ਉਹ ਜੋ ਮੈਡੀਕਲ ਮੁਤਾਬਕ ਜਾਂ ਪਰਿਵਾਰ ਦੇ ਮੈਂਬਰਾਂ ਮੁਤਾਬਕ ਜੋ ਬਣਦਾ।